ਦੇ ਮਾਮਲੇ 'ਚ ਦੇਖੋ, ਗੱਲਾਂ ਕਰਨ ਨਾਲ ਕੁਝ ਨਹੀਂ ਹੋਣਾ, ਬੀ ਪ੍ਰੈਕਟੀਕਲ। ਪ੍ਰੈਕਟੀਕਲ ਕੀ ਹੈ? ਸਭ ਤੋਂ ਦੁੱਖ ਦੀ ਔਰ ਸ਼ਰਮ ਦੀ ਗੱਲ ਕੀ ਹੈ ਕਿ ਸਾਡੇ ਹਰ ਇੱਕ ਬੰਦੇ ਨੂੰ ਕਲੀਅਰ ਹੁੰਦਾ ਹੈ, ਹਰ ਬੰਦੇ ਨੂੰ ਕਲੀਅਰ ਹੈ ਕਿ ਕੌਣ ਨਸ਼ਾ ਵੇਚ ਰਿਹਾ ਹੈ, ਕੌਣ ਨਸ਼ਾ ਖਰੀਦ ਰਿਹਾ ਜਾਂ ਕੌਣ ਉਹਨੂੰ ਵੇਚਣ ਲਈ ਭੇਜ ਰਿਹਾ ਹੈ। ਪਿੰਡ ਦੇ ਕਿਸੇ ਬੱਚੇ ਨੂੰ ਪੁੱਛ ਲਓ, ਸ਼ਹਿਰ ਦੇ ਕਿਸੇ ਬੱਚੇ ਨੂੰ ਪੁੱਛ ਲਓ, ਇਹ ਕਲੀਅਰ ਹੁੰਦੀ ਹੈ ਗੱਲ। ਤੇ ਜੇ ਇਹ ਕਲੀਅਰ ਹੈ ਤਾਂ ਕੀ ਉਸ ਪੁਲਿਸ ਵਾਲੇ ਇੰਸਪੈਕਟਰ ਨੂੰ, ਥਾਣੇਦਾਰ ਨੂੰ, ਜੋ SHO ਹੁੰਦਾ ਥਾਣੇ ਦਾ ਜਾਂ SSP ਹੁੰਦਾ, ਉਹਨੂੰ ਪਤਾ ਨਹੀਂਗਾ? ਪਤਾ ਹੈ। ਤਾਂ ਕੀ ਅਸੀਂ ਉਹਦੀ ਜ਼ਿੰਮੇਵਾਰੀ ਤੈਅ ਨਹੀਂ ਕਰਾਂਗੇ? ਬਸ ਅਸੀਂ ਇੰਨੀ ਕੁ ਗੱਲ ਕਹਿ ਰਹੇ ਕਿ ਪਲੀਜ਼ ਇਹਨਾਂ ਦੀ ਜ਼ਿੰਮੇਵਾਰੀ ਤੈਅ ਕਰ ਦਿਓ। ਮੈਂ ਤੁਹਾਨੂੰ ਲਿਖ ਕੇ ਆਣਾ, ਇੱਕ ਮਹੀਨੇ 'ਚ ਫਰਕ ਆ ਜਾਊਗਾ।
ਪਿੱਛੇ ਬਿਆਨ ਵੀ ਆਇਆ ਸੀ ਸਰਕਾਰ ਦਾ ਇਸ ਮਾਮਲੇ ਤੇ ਕਿ ਅਸੀਂ ਜ਼ਿੰਮੇਵਾਰ ਹੋਏਗਾ ਉਹ ਅਫੀਸਰ ਜਿੱਥੇ ਨਸ਼ਾ ਵੇਚੇਗਾ।
ਉਹਦੇ ਲਈ ਕੋਈ ਗਾਈਡਲਾਈਨ ਬਣਾਈਆਂ ਨੇ ਜ਼ਿੰਮੇਦਾਰ ਕਿਵੇਂ ਹੋਊਗਾ, ਉਹ ਜ਼ਿੰਮੇਦਾਰ ਕੌਣ ਬਣਾਊਗਾ ਉਹਨੂੰ? ਇਹਦੀ ਰਿਪੋਰਟ ਅਗਰ ਕੋਈ ਸਿਵਲ ਕਮੇਟੀ ਬਣਾਈ ਜਾਵੇ 5 ਬੰਦਿਆਂ ਦੀ ਡਿਸਟ੍ਰਿਕਟ ਦੇ ਵਿੱਚ, ਉਹ ਸਿਵਲ ਬੰਦਿਆਂ ਦੀ ਕਮੇਟੀ ਜਾ ਕੇ DC ਨੂੰ ਕਵੇ, DC ਉਹਦੀ ਰਿਕਮੈਂਡੇਸ਼ਨ SSP ਨੂੰ ਕਰੇ, ਕੀ ਇਹਨੂੰ ਮੰਨਿਆ ਜਾਊਗਾ? ਇਹ ਗੱਲਾਂ ਨੂੰ ਥੋੜਾ ਜਿਹਾ ਤੁਸੀਂ ਬੜਾ ਕੁਛ ਇੱਧਰ ਫਿਨਲੈਂਡ ਭੇਜ ਦਿੰਦੇ ਹੋ, ਫਲਾਨੀ ਥਾਂ ਭੇਜ ਦਿੰਦੇ ਹੋ, ਇਹੋ ਜਿਹਾ ਕੰਮ ਵੀ ਕਰ ਲਓ, ਸਾਰਾ ਕੁਝ ਸਹੀ ਹੋ ਜਾਊਗਾ। ਮੈਂ ਤੁਹਾਨੂੰ ਆਣਾ, ਛੋਟੀ ਜਿਹੀ ਗੱਲ ਹੈ, ਜੇ ਨਾ ਸਹੀ ਹੋ ਜੇ, ਕਿਉਂਕਿ ਉਹਦਾ ਕਾਰਨ ਹੈ, ਮੈਂ ਤੁਹਾਨੂੰ ਬਹੁਤ ਸਪਸ਼ਟ ਸ਼ਬਦਾਂ 'ਚ ਕਹਿ ਰਿਹਾ। ਆਪਾਂ ਹੁਣੇ ਗੱਲ ਕੀਤੀ ਸੀ ਦੌਲੇ ਵਾਲੇ ਪਿੰਡ ਦੀ। ਦੌਲੇ ਵਾਲਾ ਪਿੰਡ ਹੈ ਜਿੱਥੇ ਸ਼ਰੇਆਮ ਪਹਿਲਾਂ ਸ਼ਰਾਬ ਵਿਕਦੀ ਸੀ, ਹੁਣ ਚਿੱਟਾ ਵਿਕ ਰਿਹਾ, ਸਾਰੇ ਇਲਾਕੇ ਨੂੰ ਪਤਾ ਹੈ। ਤਾਂ ਮੈਨੂੰ ਦੱਸੋ ਕੀ ਉਸ ਜਗ੍ਹਾ ਦੇ ਥਾਣੇਦਾਰ SHO ਨੂੰ ਨਹੀਂ ਪਤਾ, SSP ਨੂੰ ਨਹੀਂ ਪਤਾ? ਪਤਾ ਹੈ। ਅਸੀਂ ਆਹੀ ਤਾਂ ਕਹਿ ਰਹੇ ਹਾਂ, ਜਦੋਂ ਤੁਹਾਨੂੰ ਪਤਾ ਹੈ ਤਾਂ ਤੁਸੀਂ ਉਹਦੇ ਤੇ ਕਾਰਵਾਈ ਕਿਉਂ ਨਹੀਂ ਕਰਦੇ? ਤੇ ਜੇ ਤੁਸੀਂ ਨਹੀਂ ਕਰਦੇ ਤਾਂ ਕੀ ਤੁਹਾਡੇ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ? ਬਸ ਇੰਨੀ ਕੁ ਗੱਲ ਹੈ। ਦੇਖਦੇ ਖਾਲੜਾ ਸਾਹਿਬ ਲਾਸ਼ਾਂ ਗਿਣਦੇ ਗਿਣਦੇ ਖੁਦ ਲਾਸ਼ ਹੋ ਗਏ ਸੀ। ਇਹ ਜੱਜ ਕਾਹਦੇ ਵਾਸਤੇ ਨੇ, ਅਦਾਲਤਾਂ ਕਾਹਦੇ?
ਇਸ ਕਰਕੇ ਪ੍ਰੈਸ ਦੇ ਨਾਲ ਗੱਲਬਾਤ ਸਾਂਝੀ ਕੀਤੀ ਹੈ। ਸਰਕਾਰ ਨੇ ਇੱਕ ਮੁਹਿੰਮ ਚਲਾਈ ਆ ਯੁੱਧ ਨਸ਼ਿਆਂ ਵਿਰੁੱਧ, ਪਰ ਜਿਹੜੇ ਬੰਦੇ ਸਰਕਾਰ ਦਾ ਸਹਿਯੋਗ ਕਰ ਰਹੇ ਨੇ, ਦੱਸ ਰਹੇ ਨੇ, ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਜੀ ਅਸੀਂ ਕਿਸੇ ਦਾ ਨਾਂ ਜਨਤਕ ਨਹੀਂ ਕਰਾਂਗੇ, ਸਾਨੂੰ ਇਸ ਨੰਬਰ ਤੇ ਫੋਨ ਕਰੋ, ਵੀਡੀਓ ਪਾਓ, ਅਸੀਂ ਬੰਦੇ ਫੜਨੇ ਆ। ਸਾਡੇ ਨਾਲ ਸਾਡੀ ਟੀਮ ਦੇ ਮੈਂਬਰ ਆ ਮਹਿੰਦਰਪਾਲ ਸਿੰਘ ਲੁੰਬਾ ਤੇ ਸੁਰਜੀਤ ਸਿੰਘ ਭੰਮ। ਇਹ ਬੰਦੇ ਲਗਾਤਾਰ ਸਮਾਜ ਲਈ ਲੜਦੇ ਆ ਰਹੇ ਨੇ। ਇਹਨਾਂ ਦੇ ਉੱਤੇ ਚੱਕ ਕੇ NDPS ਤੇ ਪਾਸਕੋ ਐਕਟ ਦੇ ਇੱਕ ਪਰਚੇ 'ਚ ਦੋਨੇ ਬੰਦੇ ਨਾਮਜ਼ਦ ਕਰਤੇ ਉੱਥੋਂ ਦੇ SPH ਨੇ, ਕਿ ਬਾਲ ਕ੍ਰਿਸ਼ਨ ਸਿੰਗਲਾ ਜਿਹੜਾ ਮੋਗੇ ਲੱਗਿਆ ਹੋਇਆ SPH headquarter ਲੱਗਿਆ ਹੋਇਆ। ਸੋ ਅਸੀਂ ਅੱਜ ਇਹ ਤਾਂ ਗੱਲ ਰੱਖੀ ਆ ਵੀ ਤੁਸੀਂ ਡਰਾਮਾ ਕੀ ਕਰ ਰਹੇ ਹੋ? ਜਿਹੜੇ ਬੰਦੇ ਆਵਾਜ਼ ਬੁਲੰਦ ਕਰਦੇ ਆ ਉਹਨਾਂ ਨੂੰ ਤੁਸੀਂ ਦੱਬ ਰਹੇ ਹੋ। ਜਿਵੇਂ ਕਿ ਮੇਰੇ ਦੇ ਉੱਤੇ ਤਰਨਤਾਰਨ ਦੇ ਵਿੱਚ 2 ਸਾਲ ਪਹਿਲਾਂ NDPS ਦਾ ਪਰਚਾ ਦਿੱਤਾ ਸੀ ਸਰਕਾਰ ਨੇ, ਉਹ ਜਿਹੜਾ ਬੰਦਾ ਪਿਛਲੇ 15 ਸਾਲ ਤੋਂ ਲੜ ਰਿਹਾ ਨਸ਼ਿਆਂ ਖਿਲਾਫ, ਉਹਦੇ ਉੱਤੇ ਪਰਚਾ ਐਨਡੀਪੀਐਸ ਦਾ। ਜਿਹੜੇ ਮਹਿੰਦਰਪਾਲ ਸਿੰਘ ਲੁੰਬਾ ਵਰਗਿਆਂ ਨੇ ਉੱਥੋਂ ਦੇ ਐਮਐਲਏ ਨੂੰ ਜਨਤਕ ਕੀਤਾ ਲੋਕਾਂ ਨੇ ਲਿਆ ਕੇ ਵੀ ਇੱਕ ਐਮਐਲਏ ਮੋਗੇ ਵਾਲੀ ਏਸੀ ਲਾ ਕੇ ਹਸਪਤਾਲ ਦੇ ਘਰੇ ਲੈ ਗਈ, ਉਹ ਬੰਦੇ ਨੂੰ ਅੱਜ ਜਿਹਨੂੰ 7 ਸਾਲ ਪਹਿਲਾਂ ਆਪਣੀ ਨੌਕਰੀ ਛੱਡਣੀ ਪੈ ਗਈ, ਉਹਦੇ ਉੱਤੇ ਅੱਜ ਇਹਨਾਂ ਬੰਦਿਆਂ ਨੇ ਚੱਕ ਕੇ ਇੱਕ ਐਨਡੀਪੀਐਸ ਦੇ ਪਰਚੇ ਜਿਹਨੂੰ ਨਾਮਜ਼ਦ ਕਰਤਾ। ਸੋ ਅਸੀਂ ਅੱਜ ਇਹ ਇਕੱਠੇ ਹੋ ਕੇ ਐਲਾਨ ਕੀਤਾ ਵੀ ਭਗਵੰਤ ਸਿਆਂ ਤੂੰ ਜਿੰਨਾ ਮਰਜ਼ੀ ਜ਼ੋਰ ਲਾ ਲਾ, ਕੋਈ ਕਸਰ ਨਾ ਰਹੇ, ਸਾਨੂੰ ਫੜ ਲਾ, ਸਾਡੇ ਟੀਮ ਦੇ ਬੰਦਿਆਂ ਨੂੰ ਫੜ ਲਾ, ਜਿਹਨੂੰ ਜਿਹਨੂੰ ਹੋਰ ਫੜਨਾ। ਅੱਗੇ ਵੀ ਤੂੰ ਲੱਗੇ ਹੋਇਆ ਕਿਸਾਨਾਂ ਵਾਲਾ, ਤੂੰ ਸਾਰਾ ਤਹਿਸ ਨਹਿਸ ਕੀਤਾ, ਤੂੰ ਧਰਨਾ ਚੁਕਾਇਆ ਉੱਥੇ, ਟਰਾਲੀਆਂ ਚੋਰੀ ਤੁਹਾਡੇ ਪੁਲਿਸ ਮਹਿਕਮੇ ਨੇ ਕੀਤੀਆਂ, ਟਰਾਲੀਆਂ ਚੋਰੀ ਤੁਹਾਡੇ ਗੁਰਲਾਲ ਸਿੰਘ ਘਨੌਰ ਐਮਐਲਏ ਦੇ ਬੰਦਿਆਂ ਨੇ ਕੀਤੀਆਂ, ਉਹਨੇ ਕਰਾਈਆਂ। ਜੋ ਨੁਕਸਾਨ ਤੁਸੀਂ ਕੀਤਾ ਉੱਥੇ ਲੋਕਾਂ ਦਾ, ਤੂੰ ਲੱਗਿਆ ਹੋਇਆ ਕੁਚਲਣ ਦੇ ਉੱਤੇ ਲੋਕ ਲਹਿਰਾਂ ਨੂੰ, ਲੋਕਾਂ ਨੂੰ, ਲੋਕ ਆਵਾਜ਼ਾਂ ਨੂੰ। ਇਹ ਬਹੁਤਾ ਸਮਾਂ ਨਹੀਂ ਹੁੰਦਾ, ਤੇਰੇ 'ਚ ਹੰਕਾਰ ਬੋਲਦਾ। ਜਿਵੇਂ ਇਹਨਾਂ ਦਾ ਇੱਕ ਐਮਐਲਏ ਮੰਤਰੀ ਆ ਅਰੋੜਾ, ਅਮਨ ਅਰੋੜਾ, ਉਹ ਵੀ ਕਹਿ ਰਿਹਾ ਕਿ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਇਸ ਤਰ੍ਹਾਂ ਦੀਆਂ ਗੱਲਾਂ। ਬਰਦਾਸ਼ਤ ਭਾਵ ਕੀ ਵੀ ਕੋਈ ਆਵਾਜ਼ ਜਿਹੜੀ ਸਾਡੇ ਖਿਲਾਫ, ਸਾਡੀਆਂ ਨੀਤੀਆਂ ਖਿਲਾਫ ਆਵਾਜ਼ ਉੱਠੂਗੀ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਤੇ ਬਰਦਾਸ਼ਤ ਪੰਜਾਬ ਵੀ ਨਹੀਂ ਕਰਦਾ। ਪੰਜਾਬ ਦੇ ਲੋਕ ਵੀ ਇਹਦੇ ਗਏ ਗੁਜਰੇ ਨਹੀਂ, ਬੁਜ਼ਦਿਲ ਨਹੀਂ ਹੈਗੇ ਵੀ ਤੁਸੀਂ ਜਿਵੇਂ ਮਰਜ਼ੀ ਡੰਡੇ ਜ਼ੋਰ ਤੇ ਦੱਬ ਦੋਗੇ। ਪੁਲਿਸ ਸਟੇਟ ਬਣਾਤੀ ਇਹਨਾਂ ਨੇ ਪੰਜਾਬ ਨੂੰ, ਸ਼ਰੇਆਮ ਪੁਲਿਸ ਦੀ ਗੁੰਡਾਗਰਦੀ ਆਪਾਂ ਨੂੰ ਚਾਰ ਚੁਫੇਰੇ ਦਿਖ ਰਹੀ ਹੈ। ਸੋ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਇਹਨਾਂ ਦੇ ਖਿਲਾਫ ਡਟ ਕੇ ਇਹਨਾਂ ਦੇ ਜ਼ਬਰ ਦਾ ਵਿਰੋਧ ਕਰੋ।
ਲੱਖਾ ਜੀ, ਕਿਸੇ ਮੇਲੇ ਦੇ ਵਿੱਚ
ਜਿਹੜਾ ਰੱਖਿਆ ਸੀਗਾ ਇੱਕ 27 ਤਰੀਕ ਨੂੰ ਅੰਮ੍ਰਿਤਸਰ ਦੇ ਵਿੱਚ ਟੈਂਪੂਆਂ ਦਾ ਮੇਲਾ ਲੱਗ ਰਿਹਾ, ਉਹਨੂੰ ਸਰਕਾਰ ਨੇ ਬਕਾਇਦਾ ਤੌਰ ਦੇ ਉੱਤੇ ਮਨਜ਼ੂਰੀ ਦੇ ਦਿੱਤੀ ਗਈ ਹੈ।
ਕੀ ਭਾਵ ਹੈ?
ਹੈਰਾਨੀ ਦੀ ਗੱਲ ਆ, ਗਦਰੀ ਯੋਧਿਆਂ ਦੇ ਮੇਲੇ ਲੱਗਦੇ ਧਰਤੀ ਤੇ ਜਿਹੜੀ ਤੇ ਜਿੱਥੇ ਸ਼ਹੀਦਾਂ ਸੂਰਮਿਆਂ ਦੀਆਂ ਬਰਸੀਆਂ, ਦਿਹਾੜੇ, ਮੇਲੇ ਲੱਗਦੇ ਨੇ, ਉਹ ਧਰਤੀ ਨੂੰ ਟੈਂਪੂਆਂ ਦੇ ਮੇਲੇ ਲੱਗਿਆ ਕਰਨਗੇ। ਕਿੱਡੇ ਤੁਹਾਡੇ ਦੁੱਖ ਦੀ ਗੱਲ ਆ, ਉਹ ਵੀ ਉਹ ਧਰਤੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਉਹਨੂੰ ਚੁਣਿਆ ਗਿਆ ਕਿਉਂਕਿ ਇਹਨਾਂ ਦੇ ਮੰਤਰੀ ਕਟਾਰੂ ਚੱਕ ਵਰਗੇ ਪਹਿਲਾਂ ਹੀ ਉਹ ਹੈਗੇ ਨੇ ਸਰਕਾਰ 'ਚ ਮੰਤਰੀ ਬੈਠੇ ਨੇ, ਤੇ ਇਹਨਾਂ ਨੇ ਟੈਂਪੂਆਂ ਦੇ ਮੇਲੇ ਕਰਾਉਣੇ ਆ, ਹੋਰ ਕੋਈ ਸੂਰਮਿਆਂ ਦੇ ਮੇਲੇ ਤਾਂ ਇਹਨੇ ਕਰਾਉਣੇ ਨਹੀਂ ਹੈਗੇ। ਤੇ ਅਸੀਂ ਅੱਜ ਇਹ ਵੀ ਐਲਾਨ ਕੀਤਾ ਵੀ ਪੰਜਾਬ ਦੀ ਧਰਤੀ ਉੱਤੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਅਸੀਂ ਕਿਸੇ ਵੀ ਕੋਈ ਟੈਂਪੂਆਂ ਦਾ ਮੇਲਾ ਨਹੀਂ ਲੱਗਣ ਦੇਣਾ। ਇਹਦਾ ਰੋਕ ਕਹਿੰਦੇ ਸੋਨੂੰ ਕੀ ਇਤਰਾਜ਼ ਆ ਜੇ ਕੋਈ ਟੈਂਪੂ ਆਪਦਾ ਮੇਲਾ ਕਰਾਉਂਦਾ? ਯਾਰ ਸਾਡੇ ਜਵਾਕ ਹੁਣ ਟੈਂਪੂਆਂ ਦੇ ਮੇਲੇ ਦੇਖਣ ਜਾਣਗੇ, ਟੈਂਪੂਆਂ ਤੋਂ ਪ੍ਰੇਰਨਾ ਲੈਣਗੇ, ਟੈਂਪੂਆਂ ਤੋਂ ਸੇਧ ਲੈਣਗੇ।
ਲੱਖਾ ਜੀ, ਟੈਂਪੋ ਦਾ ਕੀ ਭਾਵ ਹੈ ਇੱਥੇ ਤੁਹਾਡਾ?
ਗੇ ਕਹਿੰਦੇ ਜਿਹਨੂੰ ਤੁਸੀਂ ਅੰਗਰੇਜ਼ੀ ਕਹਿ, ਕੁਛ ਵੀ ਕਰਨਾ ਪਵੇ ਇਹਦੀ ਜ਼ਿੰਮੇਵਾਰ ਸਰਕਾਰ ਆ ਜੇ ਮਾਹੌਲ ਖਰਾਬ ਹੁੰਦਾ।
ਸਟ੍ਰੈਟਜੀ ਕੀ ਲੈ ਕੇ ਜਾਓਗੇ ਰੋਕਣ ਦੇ ਲਈ ਉਹਨਾਂ ਨੂੰ? ਜਿਵੇਂ ਕਿ ਕੀ ਸਟ੍ਰੈਟਜੀ,
ਮੈਂ ਕਹਿੰਦਾ ਜੋ ਅਸੀਂ ਕੋਈ ਸੰਭਵ ਹੋਇਆ ਅਸੀਂ ਸਾਰੇ ਪੰਜਾਬ ਦੇ ਵਿੱਚ ਲਿਜਾ ਰਹੇ ਹਾਂ ਗੱਲ। ਅਸੀਂ ਆਉਣ ਵਾਲੇ ਦਿਨਾਂ 'ਚ ਵੀ ਸੰਘਰਸ਼ ਵਿੱਢਾਂਗੇ ਵੀ ਜੇ ਤੁਸੀਂ ਆਹ ਕੋਈ ਇਹੋ ਜਿਹਾ ਮੇਲਾ ਮੂਲਾ ਪੰਜਾਬ ਦੀ ਧਰਤੀ ਤੇ ਕਰਾਉਣ ਦੀ ਇਜਾਜ਼ਤ ਦਿੱਤੀ ਹੈ।
ਕਿਹੜੀ ਕਿਹੜੀ ਜਥੇਬੰਦੀ ਸ਼ਾਮਲ ਹੋਣਗੇ?
ਸਾਰਾ ਪੰਜਾਬ ਸ਼ਾਮਲ ਹੈ, ਇਹਨੂੰ ਕੌਣ ਬਰਦਾਸ਼ਤ ਕਰੂਗਾ? ਉਹ ਮੰਨ ਲਓ ਮੇਰੇ ਭੁਰਾ ਭੁਰਾ ਜਵਾਕ ਨੇ, ਇਹ ਮੇਰੇ ਜਵਾਕ ਇਹ ਦੇਖਣਗੇ ਵੀ ਉੱਥੇ ਇੱਕ ਟੈਂਪੂ ਬੰਦਾ ਕਿਸੇ ਕਾਲਜ ਤੁਸੀਂ ਬੁਲਾ ਰਹੇ ਹੋ ਤੇ ਉਹਨੂੰ ਤੁਸੀਂ ਸਨਮਾਨਿਤ ਕਰ ਰਹੇ ਹੋ, ਮੁੱਖ ਮਹਿਮਾਨ ਬਣਾ ਕੇ ਪੇਸ਼ ਕਰ ਰਹੇ ਹੋ, ਕਿੱਧਰ ਨੂੰ ਲਿਜਾ ਰਹੇ ਹੋ ਤੁਸੀਂ ਸਾਡੀ ਨਸਲਾਂ ਨੂੰ, ਜਵਾਨੀਆਂ ਨੂੰ, ਯਾਰ ਜਵਾਕਾਂ ਨੂੰ ਸਾਡਿਆਂ ਨੂੰ? ਸੋ ਇਸ ਲਈ ਅਸੀਂ ਤਾਂ ਵਿਰੋਧ ਕਰਦੇ ਹਾਂ ਵੀ ਜਿਹਨੇ ਕੋਈ ਕੁੱਤਾ ਬਿੱਲਾ ਕਰਨਾ, ਕੋਈ ਪੁੱਠਾ ਸਿੱਧਾ ਗੰਦਾ ਮੰਦਾ ਕੰਮ ਕਰਨਾ, ਉਹ ਲੁਕ ਛਿਪ ਕੇ ਬਥੇਰੇ ਪਹਿਲਾਂ ਕਰੇ, ਤੁਸੀਂ ਵੀ ਕਰ ਲਓ, ਜਨਤਕ ਨਾ ਹੋਵੋ। ਇਹ ਸਮਾਜ ਦੀਆਂ ਕੋਈ ਸੀਮਤਾਈਆਂ ਹੁੰਦੀਆਂ ਨੇ।
ਇਹ ਨਹੀਂ ਹੁੰਦਾ ਵੀ ਤੁਸੀਂ ਨੰਗੇ ਹੋ ਕੇ ਸੜਕ ਤੇ ਖੜ੍ਹ ਜਾਓਗੇ ਅਸੀਂ ਵੀ ਮੇਰੀ ਆਜ਼ਾਦੀ ਹੈ ਜੀ, ਇਹ ਐ ਨਹੀਂ ਆਜ਼ਾਦੀਆਂ। ਸੋ ਇਹਨੂੰ ਇਹਨਾਂ ਗੱਲਾਂ ਨੂੰ ਕੰਟਰੋਲ ਕਰੋ। ਅਮਰੀਕਾ ਨੇ ਕਹਿਤਾ, ਰਾਸ਼ਟਰਪਤੀ ਨੇ, ਵੀ ਥਰਡ ਜੈਂਡਰ ਭਾਈ ਇੱਥੇ ਨਹੀਂ ਕੋਈ ਲਾਗੂ ਲੂਗੂ ਹੋਣਾ, ਦੋ ਜੈਂਡਰ ਹੀ ਰਹਿਣੇ ਆ।
ਅੱਛਾ, ਇੱਕ ਬਠਿੰਡਾ 'ਚ ਜਿਹੜੀ ਪੁਲਿਸ ਵਾਲੀ ਫੜੀ ਗਈ ਹੈ ਨਸ਼ੇ ਦੇ ਨਾਲ, ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ?
ਉਹ ਵੈਸੇ ਤਾਂ ਵੀਰ ਪਹਿਲੇ ਕਹਿ ਚੁੱਕੇ ਆ ਵੀ ਇਹਨਾਂ ਦੇ ਆਈਜੀ ਉਹ ਕੀ ਨਾਂ ਰਾਜੀਤ ਕਿੱਡਾ ਵੱਡਾ ਸਮਗਲਰ ਆ, ਉਹ ਫੜ ਲਿਆ। ਇਹਨਾਂ ਦਾ ਇੰਦਰਜੀਤ ਸਿੰਘ ਇੰਸਪੈਕਟਰ ਉਹ ਫੜ ਲਿਆ। ਇਹ ਛੋਟਾ ਮੋਟਾ ਮੋਹਰਾ ਸੀਗੀ, ਇਹ ਫੜ ਲਈ। ਖਬਰਾਂ ਕੌਣ ਕੌਣ ਸ਼ਾਮਲ ਆ ਇਹਨਾਂ ਦਾ, ਇਹਦੀ ਜਾਂਚ ਹੋਣੀ ਚਾਹੀਦੀ ਹੈ।
ਕਹਿੰਦੇ ਤਾਰਾਂ ਆਈਪੀਐਸ ਅਧਿਕਾਰੀਆਂ ਨਾਲ ਵੀ ਜੁੜਦੀਆਂ, ਪਰ ਉਹਨਾਂ ਦਾ ਨਾਮ ਨਹੀਂ।
ਮੈਂ ਕਹਿੰਦਾ ਜਿਹਦੇ ਨਾਲ ਵੀ ਤਾਰਾਂ ਜੁੜਦੀਆਂ, ਇਹਦੀ ਜਾਂਚ ਹੋਵੇ, ਇਹਦੀ ਪੜਤਾਲ ਹੋਵੇ, ਕੋਈ ਜੁਡੀਸ਼ਰੀ ਜਾਂਚ ਹੋਵੇ, ਕੋਈ ਸੈੱਟ ਬਣੇ, ਪਤਾ ਲੱਗੇ ਕੌਣ ਕੌਣ ਸ਼ਾਮਲ ਆ। ਜਿਹੜੇ ਜਿਹੜੇ ਸ਼ਾਮਲ ਆ ਫੜ ਕੇ ਅੰਦਰ ਦਿਓ, ਪਰ ਉਧਰ ਨੂੰ ਥੋੜ੍ਹੀ ਜਾਣਾ, ਇਹਦਾ ਗਰੀਬਾਂ ਦੇ ਕੋਲੇ ਢਾਉਂਦੇ ਫਿਰਦੇ ਆ।
ਠੀਕ ਹੈ।